ਕੈਨੇਡੀਅਨ ਸਰਕਾਰ ਦੇ ਵੱਲੋਂ ਆਪਣੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਨਵੀਂ ਸਖਤ ਨੀਤੀਆਂ ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੂੰ 30% ਤੱਕ ਘਟਾ ਦਿੱਤਾ ਹੈ। ਸਾਲ 2025 ਦੇ ਵਿੱਚ 1,43,600 ਵਰਕ ਪਰਮਿਟਸ ਜਾਰੀ ਕੀਤੇ ਜਾਣ ਦੀ ਸੰਭਾਵਨਾ ਹੈ, ਜੋ 2024 ਦੇ ਨਾਲੋਂ 30% ਕਾਫੀ ਘੱਟ ਹੈ। ਇਸ ਤੋਂ ਪਹਿਲਾਂ ਮਈ ਤੇ ਜੂਨ ਦੇ ਵਿੱਚ ਅਪਰੂਵਲਸ 56% ਹੇਠਾਂ ਆ ਗਏ ਸਨ। ਜੇਕਰ ਇਹੀ ਰੁਝਾਨ ਰਿਹਾ ਤਾਂ ਪੂਰੇ ਸਾਲ ਦੀ ਗਿਣਤੀ 1,30,000 ਤੋਂ ਵੀ ਘੱਟ ਹੋ ਸਕਦੀ ਹੈ, ਜੋ ਕੈਨੇਡਾ ਦੇ ਵਿੱਚ ਪੜ੍ਹਾਈ ਕਰ ਰਹੇ ਪੰਜਾਬੀ ਵਿਦਿਆਰਥੀਆਂ ਦੇ ਲਈ ਚੰਗੀ ਖਬਰ ਨਹੀਂ ਹੈ। ਇਹ ਬਦਲਾਅ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਕੈਨੇਡਾ ਦੇ ਵਿੱਚ ਗਿਣਤੀ ਨੂੰ ਕੰਟਰੋਲ ਕਰਨ ਦੇ ਲਈ ਲਿਆ ਗਿਆ ਹੈ, ਪਰ ਪੰਜਾਬੀ ਵਿਦਿਆਰਥੀਆਂ ਦੇ ਵਿੱਚ ਇਸ ਦੇ ਨਾਲ ਚਿੰਤਾ ਦੀ ਲਹਿਰ ਹੈ, ਜੋ ਕੈਨੇਡਾ ਵਿੱਚ ਪੜ੍ਹਾਈ ਕਰਨ ਤੋਂ ਬਾਅਦ ਕੰਮ ਕਰਨ ਦੇ ਸੁਪਨੇ ਦੇਖਦੇ ਨੇ। ਆਖਿਰ ਕੈਨੇਡਾ ਦੇ ਵਿੱਚ ਅਪਰੂਵਲਸ ਕਿਉਂ ਘਟ ਰਹੇ ਨੇ? ਕੈਨੇਡੀਅਨ ਇਮੀਗ੍ਰੇਸ਼ਨ ਤੇ ਰਿਫਿਊਜੀ ਐਂਡ ਸਿਟੀਜ਼ਨਸ਼ਿਪ ਦੇ ਵੱਲੋਂ ਸਾਲ 2024 ਦੇ ਵਿੱਚ ਇੱਕ ਕੈਪ ਲਾਗੂ ਕੀਤਾ ਗਿਆ ਸੀ, ਜਿਸ ਦੇ ਵਿੱਚ ਨਵੇਂ ਸਟੱਡੀ ਪਰਮਿਟਸ ਦੀ ਗਿਣਤੀ ਕਾਫੀ ਹੱਦ ਤੱਕ ਘਟਾਈ ਗਈ ਸੀ। 2025 ਦੇ ਲਈ ਇਹ ਕੈਪ ਨੂੰ ਵਧਾ ਕੇ 10% ਹੋਰ ਵਧਾ ਦਿੱਤਾ ਅਤੇ ਇਸ ਦੇ ਨਾਲ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਸਿੱਧਾ ਸਿੱਧਾ ਅਸਰ ਪਿਆ। ਇਸ ਦੇ ਵਿੱਚ ਮੁੱਖ ਬਦਲਾਅ ਕੀ ਹਨ? ਤਾਂ ਫੀਲਡ ਆਫ ਸਟੱਡੀ ਰਿਕੁਆਇਰਮੈਂਟ, ਜਿਸ ਦੇ ਵਿੱਚ ਕਿ ਨਾਨ ਡਿਗਰੀ ਪ੍ਰੋਗਰਾਮਸ, ਜਿਸ ਦੇ ਵਿੱਚ ਬੈਚਲਰ, ਮਾਸਟਰ ਤੇ ਡਾਕਟੋਰਲ ਪ੍ਰੋਗਰਾਮਸ ਨੂੰ ਛੱਡ ਕੇ ਹੁਣ ਸਿਰਫ ਉਹੀ ਫੀਲਡ ਅਪਰੂਵ ਨੇ ਜੋ ਲੌਂਗ ਟਰਮ ਦੇ ਵਿੱਚ ਜੌਬ ਸ਼ਾਰਟੇਜ ਦੇ ਨਾਲ ਜੁੜੇ ਹੋਏ ਨੇ, ਜਿਵੇਂ ਕਿ ਹੈਲਥ ਕੇਅਰ, ਟ੍ਰੇਡਸ ਤੇ ਐਜੂਕੇਸ਼ਨ। 25 ਜੂਨ ਨੂੰ 178 ਪ੍ਰੋਗਰਾਮਸ ਨੂੰ ਇਸ ਲਿਸਟ ਦੇ ਵਿੱਚੋਂ ਹਟਾ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਬਿਜ਼ਨਸ ਤੇ ਮੈਨੇਜਮੈਂਟ ਕੋਰਸ ਸ਼ਾਮਿਲ ਸਨ। ਹਾਲਾਂਕਿ 4 ਜੁਲਾਈ ਨੂੰ ਕੈਨੇਡਾ ਸਰਕਾਰ ਨੇ ਇਸੇ ਸੂਚੀ ਦੇ ਵਿੱਚ 119 ਨਵੇਂ ਫੀਲਡ ਵੀ ਜੋੜੇ। ਜੋ ਵਿਦਿਆਰਥੀ 25 ਜੂਨ ਤੋਂ ਪਹਿਲਾਂ ਅਪਲਾਈ ਕਰ ਚੁੱਕੇ ਨੇ, ਹਜੇ ਉਹਨਾਂ ਦੇ ਅਪਰੂਵਲ ਹੋਣੇ ਬਾਕੀ ਨੇ। ਕਰਿਕੂਲਮ ਲਾਇਸੈਂਸ ਐਗਰੀਮੈਂਟ, 1 ਸਤੰਬਰ 2024 ਤੋਂ ਪ੍ਰਾਈਵੇਟ ਕਾਲਜਸ ਦੇ ਵਿੱਚ ਪਬਲਿਕ ਕਾਲਜਾਂ ਦੇ ਕਰਿਕੂਲਮ ਤੇ ਪੜ੍ਹਾਈ ਕਰਨ ਵਾਲੇ ਵਿਦਿਆਰਥੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਲਈ ਅਪਰੂਵ ਨਹੀਂ ਹੋਣਗੇ। ਆਨਲਾਈਨ ਸਟੱਡੀਜ਼, 1 ਸਤੰਬਰ 2024 ਤੋਂ ਬਾਅਦ ਵਿਦੇਸ਼ ਦੇ ਵਿੱਚ ਆਨਲਾਈਨ ਪੜ੍ਹਾਈ ਦਾ ਸਮਾਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਲੈਂਥ ਤੋਂ ਕੱਟਿਆ ਜਾ ਚੁੱਕਿਆ ਹੈ। ਭਾਸ਼ਾ ਅਤੇ ਹੋਰ ਰਿਕੁਆਇਰਮੈਂਟਸ, ਹੁਣ ਇੰਗਲਿਸ਼ ਲੈਂਗੁਏਜ ਨੂੰ ਲੈ ਕੇ ਟੈਸਟ ਕਾਫੀ ਜ਼ਰੂਰੀ ਕਰ ਦਿੱਤੇ ਗਏ ਨੇ। ਸਟੱਡੀ ਪਰਮਿਟ ਐਕਸਟੈਂਸ਼ਨ ਦੇ ਲਈ ਪ੍ਰੂਫ ਆਫ EMPLOYMENT ਦੀ ਵੀ ਜ਼ਰੂਰਤ ਹੈ। ਇਹ ਬਦਲਾਅ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕੈਨੇਡਾ ਦੇ ਵਿੱਚ ਘਟਾਉਣ ਅਤੇ ਲੇਬਰ ਮਾਰਕੀਟ ਦੇ ਨਾਲ ਜੁੜੇ ਹੁਨਰ ਨੂੰ ਉਤਸ਼ਾਹਿਤ ਕਰਨ ਦੇ ਲਈ ਕੀਤੇ ਗਏ ਨੇ। ਇਸ ਦੇ ਨਾਲ ਭਾਰਤੀ ਵਿਦਿਆਰਥੀ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੀ ਗਿਣਤੀ ਦੇ ਵਿੱਚ ਕਾਫੀ ਵੱਡੀ ਗਿਰਾਵਟ ਆਈ ਹੈ। ਚੀਨ, ਫਿਲੀਪੀਨਜ਼ ਅਤੇ ਈਰਾਨੀ ਵਿਦਿਆਰਥੀ ਵੀ ਇਸ ਦੇ ਵਿੱਚ ਪਿੱਛੇ ਹਨ। ਭਾਰਤ ਤੋਂ ਕੈਨੇਡਾ ਦੇ ਵਿੱਚ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ। 2024 ਦੇ ਵਿੱਚ 3,20,000 ਤੋਂ ਵੱਧ ਭਾਰਤੀ ਵਿਦਿਆਰਥੀ ਕੈਨੇਡਾ ਵਿੱਚ ਪੜ੍ਹਾਈ ਕਰਨ ਗਏ। ਪੰਜਾਬ ਦੇ ਵਿੱਚੋਂ ਹਜ਼ਾਰਾਂ ਨੌਜਵਾਨ ਬਿਜ਼ਨਸ, ਇੰਜੀਨੀਅਰਿੰਗ ਤੇ IT course ਦੇ ਲਈ ਕੈਨੇਡਾ ਜਾਂਦੇ ਨੇ, ਜਿੱਥੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਉਹਨਾਂ ਨੂੰ ਪੱਕੀ ਨੌਕਰੀ ਤੇ ਉਸ ਤੋਂ ਬਾਅਦ PR ਲੈਣ ਦਾ ਰਸਤਾ ਖੋਲ੍ਹ ਦਿੰਦਾ ਹੈ। ਪਰ ਹੁਣ ਇਹ ਰਸਤਾ ਥੋੜ੍ਹਾ ਮੁਸ਼ਕਿਲ ਹੋ ਗਿਆ ਹੈ।
ਇਹ ਨੀਤੀਆਂ ਕੈਨੇਡਾ ਦੀਆਂ ਯੂਨੀਵਰਸਿਟੀਆਂ ਤੇ ਕਾਲਜਸ ਦੇ ਲਈ ਕਾਫੀ ਮੁਸ਼ਕਿਲ ਪੈਦਾ ਕਰ ਰਹੀਆਂ ਨੇ। ਬਹੁਤ ਸਾਰੇ ਇੰਸਟੀਟਿਊਸ਼ਨਸ ਫੀਸਾਂ ਦੇ ਉੱਤੇ ਨਿਰਭਰ ਨੇ ਅਤੇ ਘੱਟ ਵਿਦਿਆਰਥੀਆਂ ਦੇ ਆਉਣ ਦੇ ਨਾਲ ਆਰਥਿਕ ਨੁਕਸਾਨ ਹੋ ਰਿਹਾ ਹੈ। ਉਧਰ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਦਾ ਕਹਿਣਾ ਹੈ ਕਿ ਇਹ ਬਦਲਾਅ ਅਸਥਾਈ ਨਿਵਾਸੀ ਯਾਨੀ ਕਿ ਕੱਚੇ ਨਿਵਾਸੀਆਂ ਨੂੰ 6.5% ਤੱਕ ਘਟਾਉਣ ਦੇ ਲਈ ਹੈ, ਪਰ ਇਸ ਦੇ ਨਾਲ ਵਿਦਿਆਰਥੀਆਂ ਨੂੰ ਵੀ ਉਹ ਨਾਲ-ਨਾਲ ਉਹਨਾਂ ਦੀ ਗਿਣਤੀ ਨੂੰ ਵੀ ਕੰਟਰੋਲ ਕੀਤਾ ਜਾ ਰਿਹਾ ਹੈ। ਹੁਣ ਇਸ ਦੇ ਲਈ ਅੱਗੇ ਦਾ ਰਸਤਾ ਕੀ ਹੈ? ਤਾਂ ਭਾਰਤੀ ਅਤੇ ਪੰਜਾਬੀ ਵਿਦਿਆਰਥੀਆਂ ਨੂੰ ਹੁਣ ਸੰਜਮ ਤੋਂ ਕੰਮ ਲੈਣ ਦੀ ਜ਼ਰੂਰਤ ਹੈ। ਇਸ ਦੇ ਨਾਲ ਉਹਨਾਂ ਨੂੰ ਆਪਣੇ ਫੀਲਡ ਨੂੰ ਚੈੱਕ ਕਰਨ ਦੀ ਜ਼ਰੂਰਤ ਹੈ, ਜੋ IRCC ਦੀ ਵੈਬਸਾਈਟ ਤੇ ਜਾ ਕੇ ਤੁਸੀਂ CIP code ਦੇਖ ਸਕਦੇ ਹੋ। ਜੇਕਰ ਤੁਹਾਡੇ ਕੋਰਸ ਇਸ ਦੇ ਵਿੱਚ ਅਪਰੂਵ ਨਹੀਂ, ਤਾਂ ਤੁਸੀਂ ਐਲੀਜੀਬਲ ਪ੍ਰੋਗਰਾਮ ਦੇ ਵਿੱਚ ਸਵਿਚ ਕਰੋ। ਪੰਜਾਬੀ ਵਿਦਿਆਰਥੀਆਂ ਨੂੰ ਹੁਣ ਆਪਣੇ ਕੋਰਸ ਨੂੰ ਚੁਣਨ ਦੇ ਵਿੱਚ ਬਹੁਤ ਜ਼ਿਆਦਾ ਸਮਝਦਾਰੀ ਦਿਖਾਉਣੀ ਪਵੇਗੀ, ਨਹੀਂ ਤਾਂ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਦਾ ਸੁਪਨਾ ਟੁੱਟ ਸਕਦਾ ਹੈ।